ਗੁਰਦੁਆਰਾ ਸ੍ਰੀ ਫਤਕਟ ਸਾਹਿਬ ਦੇ ਨਜ਼ਦੀਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵਾਟਵਾਖ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਪ੍ਰਧਾਨ ਤੇ ਹੋਰ ਅਹੁਦੇਦਾਰ ਚੁਣੇ ਜਾਂਦੇ ਨੇ ਇਸ ਮੌਕੇ ਗੱਲ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੂਬੇ ਦੇ ਯੂਥ ਵਿੰਗ ਪ੍ਰਧਾਨ ਦਜਿੰਦਰ ਸਿੰਘ ਦੇ ਹੋਲ ਦਾ ਕਹਿਣਾ ਹੈ ਕਿ ਪੰਜਾਬ ਦੇ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਪ੍ਰਧਾਨ ਲਗਾਏ ਗਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਅਹੁਦੇਦਾਰੀਆਂ ਦਿੱਤੀਆਂ ਜਾਣਗੀਆਂ ਇਸਨਾਲੇ ਉਹਨਾਂ ਨੇ ਲੇਹ ਲਦਾਖ ਦੀ ਗੱਲ ਕੀਤੀ ਜਿੱਥੋਂ ਨਾ ਕਿਹਾ ਕਿ ਪਿਛਲੇ ਦਿਨੀ ਲੇਹ ਲਦਾਖ ਤੇ ਵਿੱਚ ਜੋ ਨੌਜਵਾਨਾਂ ਦਾ ਸ਼ੋਸ਼ਣ ਹੋਇਆ ਏ ਇਸ ਤੋਂ ਲੱਗਦਾ ਹੈ ਕਿ ਭਾਰਤ ਸਰਕਾਰ ਨੌਜਵਾਨਾਂ ਦਾ ਸ਼ੋਸ਼ਣ ਕਰਨਾ ਚਾਹੁੰਦੀ ਉਦ੍ਰਿਸ ਮੌਕੇ ਤੇ ਗੱਲ ਕਰਦੇ ਹੋਏ ਸ਼੍ਰੋਮਣੀ ਕਾਲੀਦਾ ਲੰਮੇ ਸਰ ਤੇ ਸੂਬਾ ਜਨਰਲ ਸਕੱਤਰ ਡਿਸਪਾਰ ਸਿੰਘ ਨੇ ਕੀ ਕੁਝ ਕਿਹਾ ਸੁਣਦੇ ਹਾਂ ਦਾਸ ਤੇ ਜਿੰਦਰ ਸਿੰਘ ਦਿਓਲ ਇਨਚਾਰਜ ਯੂਥ ਵਿੰਗ ਸ਼੍ਰੋਮਣੀ ਕਾਲੀਦਾ ਲੰਮੇ ਸਰ ਪਿਛਲੇ ਦਿਨਾਂ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਚਰਮਣੀ ਕਾਲੀ ਦਲ ਅਵਸਰ ਨੇ ਸਰਦਾਰ ਜਸਪਾਲ ਸਿੰਘ ਦੀ ਡਿਊਟੀ ਲਈ ਸੀ ਵੀ ਤੁਸੀਂ ਪੰਜਾਬ ਦੇ ਜਿੰਨੇ ਵੀ ਯੂਨੀਵਰਸਿਟੀਆਂ ਨੇ ਕਾਲਜ ਨੇ ਸਾਰਿਆਂ ਦੇ ਵਿੱਚ ਵਿਦਿਆਰਥੀ ਵਿੰਗ ਨੂੰ ਖੜਾ ਕਰਨਾ ਹੈ ਕਿਉਂਕਿ ਚਰਮਣੀ ਕਾਲੀ ਦਲ ਅਵਸਰ ਪੰਜਾਬ ਦੀ ਰਾਜਨੀਤੀ ਦੀ ਗੱਲ ਕਰਦੀ ਹੈ ਖੇਤਰੀ ਪਾਰਟੀ ਹੈ ਤੇ ਸਿੱਖ ਹਿੱਤਾਂ ਦੀ ਜਿੱਥੇ ਗੱਲ ਕਰਦੀ ਹੈ ਉੱਥੇ ਸਾਰੇ ਸਮੂਹ ਪੰਜਾਬੀਆਂ ਦੇ ਹੱਕਾਂ ਦੀ ਗੱਲ ਕਰਦੀ ਹੈ ਸੋ ਇਸ ਦਾ ਪੰਜਾਬ ਦੇ ਕਾਲਜਾਂ ਦੇ ਵਿੱਚ ਜਾਣਾ ਬਹੁਤ ਜ਼ਰੂਰੀ ਸੀ ਕਿਉਂਕਿ ਬਾਕੀ ਭਾਰਤੀਆਂ ਜਿਹੜੀਆਂ ਨੌਜਵਾਨਾਂ ਦਾ ਸ਼ੋਸ਼ਣ ਕਰਦੀਆਂ ਨੇ ਉਹਨੂੰ ਕਿਵੇਂ ਰੋਕਿਆ ਜਾਵੇ ਨੌਜਵਾਨਾਂ ਨੂੰ ਸਹੀ ਰਸਤੇ ਕਿਵੇਂ ਲਿਆਂਦਾ ਜਾਵੇ ਸਰਦਾਰ ਜਸਪਾਲ ਸਿੰਘ ਮੇਰੇ ਨਾਲ ਬੈਠੇ ਨੇ ਇਹਨਾਂ ਦੀ ਡਿਊਟੀ ਲਈ ਸੀ ਸੋ ਇਹਨਾਂ ਨੇ ਅੱਜ ਸਾਨੂੰ ਬੜੀ ਖੁਸ਼ੀ ਹੋਈ ਹੈ ਇਹਨਾਂ ਨੇ ਬੜੀ ਖੂਬਸੂਰਤੀ ਦੇ ਨਾਲ ਫਜੀਨਾ ਫਤੇਕਰ ਸਰ ਤੇ ਜਿੰਨੇ ਵੀ ਕਾਲਜ ਯੂਨੀਵਰਸਿਟੀ ਸਾਇਬ ਸਿਦਿ ਗੁਰੂ ਗ੍ਰੰਥ ਸਾਹਿਬ ਸਾਰਿਆਂ ਦੇ ਆਲ ਕਾਲਜ ਦੇ ਇਹਨਾਂ ਨੇ ਇੱਥੇ ਅੱਜ ਜਿਹੜੀ ਜਿਹੜੀ ਬਾਡੀ ਉਹ ਤਿਆਰ ਕੀਤੀ ਹੈ ਸੋ ਇਸੇ ਤਰ੍ਹਾਂ ਇਹਨਾਂ ਦੇ ਆਸੇ ਵੀ ਸਾਰੇ ਪੰਜਾਬ ਦੇ ਜਿੰਨੇ ਵੀ ਆਲ ਪਾਲ ਜਿਹਨੇ ਸਾਰਿਆਂ ਦੀ ਇਹ ਨਮਾਇੰਦਗੀ ਕਰਨਗੇ ਤੇ ਅੱਜ ਸਾਨੂੰ ਖੁਸ਼ੀ ਹੈ ਕਿ ਸ਼ਰਮਨੀ ਕਾਲੀ ਦਾ ਲੰਮਰ ਸਰ ਅੱਜ ਕਾਲਜਾਂ ਯੂਨੀਵਰਸਿਟੀਆਂ ਚ ਆਪਣੀ ਗੱਲ ਕਰ ਰੱਖਣ ਵਿੱਚ ਆਪਣੀ ਗੱਲ ਕਰਨੇ ਵਿੱਚ ਕਾਮਯਾਬ ਹੋਇਆ ਕਿਉਂਕਿ ਪੰਜਾਬ ਦੇ ਵਿੱਚ ਨਹੀਂ ਸਾਰੇ ਇੰਡੀਆ ਦੇ ਵਿੱਚ ਜਿਹੜਾ ਅੱਜ ਨੌਜਵਾਨੀ ਉਹ ਦਿੱਤੀ ਦੇ ਵਿੱਚ ਫਸਿਆ ਆਇਆ ਹੈ ਸੋ ਇਸ ਕਰਕੇ ਕਿਉਂਕਿ ਪਿਛਲੇ ਦਿਨੀ ਲੇਹ ਲਦਾਖ ਦੇ ਵਿੱਚ ਵੀ ਜਿਹੜੇ ਨੌਜਵਾਨਾਂ ਦੇ ਪ੍ਰਦਰਸ਼ਨ ਹੋਏ ਨੇ ਤੇ ਨੌਜਵਾਨਾਂ ਨੂੰ ਅੱਜ ਇੰਡੀਆ ਦੇ ਨੌਜਵਾਨ ਇਹ ਸਮਝ ਚੁੱਕੇ ਨੇ ਕਿ ਜਿਹੜੀਆਂ ਇੰਡੀਆ ਦੀ ਸਰਕਾਰ ਹੈ ਉਹ ਨੌਜਵਾਨਾਂ ਦਾ ਸਿਰਫ ਕੁਸ਼ਨ ਕਰਨਾ ਚਾਹਦੀ ਸੋ ਅੱਜ ਬੜੀ ਖੁਸ਼ੀ ਦੇ ਨਾਲ ਅਸੀਂ ਮੁਬਾਰਕ ਪਾਦੇ ਹਾਂ ਸਰਦਾਰ ਜਸਪਾਲ ਸਿੰਘ ਕਾਂਸਾ ਵਾਹਿਗੁਰੂ ਜੀ ਕੀ ਫਤਿਹ ਸਾਥ ਜਸਪਾਲ ਸਿੰਘ ਜਨਰਲ ਸੈਕਟਰੀ ਯੂਥ ਵਿੰਗ ਪੰਜਾਬ ਸ਼ਰੋਨੀ ਅਕਾਲੀ ਦਲ ਬੀਤੇ 3 ਮਹੀਨੇ ਤੋਂ ਅਸੀਂ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਆਪਣਾ ਕੈਂਪਸ ਦੇ ਵਿੱਚ ਬੱਚਿਆਂ ਨੂੰ ਸਿਖਾ ਰਹੇ ਸੀ ਵੀ ਇੱਕ ਲਾਮਬੰਦ ਹੋ ਕੇ ਲਾਮਬੰਦ ਢਾਂਚੇ ਦੇ ਵਿੱਚ ਆ ਕੇ ਆਪਾਂ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਚੰਗਾ ਸੁਚਾਰੂ ਸਿੱਖਿਆ ਤੇ ਸਿੱਖੀ ਲਈ ਆਪਾਂ ਕੰਮ ਕਿਵੇਂ ਕਰ ਸਕਦੇ ਆ ਉਹਦੇ ਵਿੱਚ ਅੱਜ ਮਿਤੀ 30 ਸਤੰਬਰ 2025 ਨੂੰ ਸਾਨੂੰ ਸਫਲਤਾ ਮਿਲੀ ਹੈ ਜਿਹਦੇ ਵਿੱਚ ਸਾਡੇ 50 ਅਹੁਦੇਦਾਰ ਸਹਿਬਾਨ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚੋਂ ਸਾਡੇ ਨਾਲ ਜੁੜੇ ਨੇ ਅਤੇ ਅਣਗਿਣਤ ਜਿਹੜੇ ਕਾਲਜਾਂ ਯੂਨੀਵਰਸਿਟੀਆਂ ਦੇ ਸਟੂਡੈਂਟ ਨੇ ਸਟੂਡੈਂਟ ਵਿੰਗ ਦੇ ਵਿੱਚ ਸਾਡੇ ਨਾਲ ਜੁੜੇ ਨੇ ਅਤੇ ਅਸੀਂ ਆਸ ਕਰਦੇ ਹਾਂ ਵੀ ਆਉਣ ਵਾਲੇ ਭਵਿੱਖ ਦੇ ਵਿੱਚ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਅਸੀਂ ਚੰਗਾ ਢੰਗ ਤੇ ਚੰਗਿਆ ਸਿੱਖਿਆ ਤੇ ਸੇਫਟੀ ਨੂੰ ਲੈ ਕੇ ਆਪਾਂ ਪਹਿਲ ਕਦਮੀ ਕਰਾਂਗੇ ਅਤੇ ਸਿੱਖਿਆ ਲਈ ਆਪਾਂ ਆਪਣੇ ਜਿਹੜੇ ਹੈ ਕਦਮ ਵਧਾਵਾਂਗੇ ਉੱਥੇ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਵੀ ਮਾੜੇ ਅੰਸਰ ਜਾਂ ਮਾੜੇ ਕੰਮ ਹੁੰਦੇ ਨੇ ਉਹਨਾਂ ਨੂੰ ਖਲ ਪਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ